ਅਸੀਂ ਬੜਾ ਸੁੱਖ ਲੈ ਰਹੇ ਹਾਂ ਉਹਨਾਂ ਦੀ ਇਸ ਖੋਜ ਤੋਂ। ਇਹ ਪੰਖੇ ਨੇ, ਫਰਿੱਜ ਨੇ, ਟੈਲੀਵਿਜ਼ਨ ਨੇ, ਰੇਡੀਓ ਹੈ, ਟੈਲੀਫੋਨ ਹੈ, ਇਹ ਮਾਈਕ੍ਰੋਫੋਨ ਹੈ, ਕੈਮਰੇ ਨੇ, ਗਰਜ਼ ਕਿ ਕਿਤਨੇ ਸਾਧਨ ਉਹਨਾਂ ਨੇ ਜੁਟਾ ਦਿੱਤੇ ਨੇ ਪਦਾਰਥ ਨੂੰ ਅਨੁਕੂਲ ਕਰਕੇ, ਉਸ ਨੂੰ ਆਪਣੇ ਅਨੁਕੂਲ ਕਰਕੇ। ਮੈਨੂੰ ਜਿਸ ਤਰ੍ਹਾਂ ਦਾ ਚਾਹੀਦਾ ਹੈ, ਮੈਂ ਇਸ ਪਦਾਰਥ ਨੂੰ ਉਹ ਰੂਪ ਦੇਣਾ ਹੈ। ਵਗ ਰਿਹਾ ਦਰਿਆ ਨਹੀਂ, ਮੈਨੂੰ ਇਸ ਨੂੰ ਆਪਣੇ ਖੇਤ ਤੱਕ ਪਹੁੰਚਾਉਣਾ ਹੈ, ਮੈਨੂੰ ਇਸ ਨੂੰ ਆਪਣੀ ਧਰਤੀ ਤੱਕ ਪਹੁੰਚਾਉਣਾ ਹੈ। ਤੋ ਬੜੇ ਬੜੇ ਡੈਮ ਬਣੇ ਨੇ ਸਾਰੀ ਦੁਨੀਆ 'ਚ, ਦਰਿਆਵਾਂ ਦੇ ਰੁਖ ਮੋੜ ਕੇ ਰੱਖ ਦਿੱਤੇ ਗਏ ਨਹਿਰਾਂ ਦੇ ਰਾਹੀਂ। ਉਹ ਜਾਂਦੇ ਕਿਸ ਪਾਸੇ ਸਨ ਤੇ ਹੁਣ ਜਾ ਕਿਹੜੇ ਪਾਸੇ ਰਹੇ ਨੇ। ਵਿਗਿਆਨ ਪ੍ਰਕਿਰਤੀ ਨੂੰ ਆਪਣੇ ਅਨੁਕੂਲ ਕਰਨਾ, ਧਰਮ ਪਰਮਾਤਮਾ ਦੇ ਅਨੁਕੂਲ ਆਪਣੇ ਆਪ ਨੂੰ ਕਰਨਾ, ਬਿਲਕੁਲ ਉਲਟੀ ਖੇਡ ਹੈ, ਉਲਟੀ ਖੇਡ ਹੈ। ਪ੍ਰਕਿਰਤੀ ਨੂੰ ਆਪਣੇ ਅਨੁਕੂਲ ਕਰਨਾ ਇਹ ਸਾਇੰਸ ਦਾ ਕੰਮ ਹੈ, ਵਿਗਿਆਨ ਦਾ ਕੰਮ ਹੈ। ਪਰਮਾਤਮਾ ਦੇ ਅਨੁਕੂਲ ਹੋ ਜਾਣਾ ਇਹ ਗਿਆਨ ਦਾ ਕੰਮ ਹੈ, ਇਹ ਧਰਮ ਦਾ ਕੰਮ ਹੈ। ਪ੍ਰਭੂ ਦੇ ਅਨੁਕੂਲ ਹੋ ਜਾਣਾ, ਸਮਰਪਣ ਕਰ ਦੇਣਾ। ਇੱਕ ਦੇ ਚ ਇੰਜ ਮੈਂ ਕਹਿ ਦਿਆਂ, ਦਰਿਆ ਦੇ ਚ ਨੌਕਾ ਚਲਾਣੀ ਹੈ ਚੱਪੂਆਂ ਦੇ ਰਾਹੀਂ। ਇੱਕ ਦੇ ਚ ਇਹ ਹੈ ਬੇੜੀ ਨੂੰ ਛੋੜ ਦੇਣਾ ਹੈ ਬਹਾਵ ਦੇ ਵਿੱਚ, ਪ੍ਰਭੂ ਜਿਸ ਪਾਸੇ ਤੇਰਾ ਵਹਿਣ ਹੈ, ਜਿਸ ਪਾਸੇ ਤੇਰਾ ਬਹਾਵ ਹੈ, ਅਸੀਂ ਤੇਰੇ ਅਨੁਕੂਲ, ਤੇਰੇ ਅਨੁਕੂਲ ਛੋੜ ਦਿੱਤਾ ਤੇਰੇ ਤੇ, ਤੂੰ ਜਿੱਧਰ ਲੈ ਜਾ। ਆਪਣੇ ਆਪ ਨੂੰ ਪਰਮਾਤਮਾ ਦੇ ਅਨੁਕੂਲ ਕਰਨਾ ਧਰਮ, ਪ੍ਰਕਿਰਤੀ ਨੂੰ, ਤੱਤਾਂ ਨੂੰ ਆਪਣੇ ਅਨੁਕੂਲ ਕਰਨਾ ਇਹ ਵਿਗਿਆਨ ਹੈ, ਸਾਇੰਸ ਹੈ। ਪ੍ਰਕਿਰਤੀ ਨੂੰ ਜੋ ਆਪਣੇ ਅਨੁਕੂਲ ਕਰਨ ਦਾ ਯਤਨ ਕਰਦੇ ਨੇ, ਅਸੀਂ ਉਸ ਨੂੰ ਸਾਇੰਟਿਸਟ ਕਹਿੰਦੇ ਹਾਂ। ਪਰਮਾਤਮਾ ਦੇ ਅਨੁਕੂਲ ਜੋ ਹੋ ਜਾਂਦੇ ਨੇ, ਅਸੀਂ ਉਸ ਨੂੰ ਸੈਂਟ ਕਹਿੰਦੇ ਹਾਂ, ਸੰਤ ਕਹਿੰਦੇ ਹਾਂ। ਬਸ ਇਹੀ ਦੋਵੇਂ ਮਹਾਨ ਨੇ। ਬਾਹਰ ਦੀ ਦੁਨੀਆ ਸਾਇੰਟਿਸਟ, ਅੰਦਰ ਦੀ ਦੁਨੀਆ ਦੇ ਸੈਂਟ। ਇਹਨਾਂ ਦੋਹਾਂ ਦੀ ਇੰਜ ਸਮਝ ਲਓ ਹਲਚਲ ਸਾਰੀ ਜਗਤ ਵਿੱਚ ਇਹਨਾਂ ਦੋਹਾਂ ਕਰਕੇ, ਇਹਨਾਂ ਦੋਹਾਂ ਕਰਕੇ। ਤੇ ਰੇਲਾਂ, ਮੋਟਰਾਂ, ਗੱਡੀਆਂ, ਹਵਾਈ ਜਹਾਜ਼ ਸਾਇੰਟਿਸਟ ਦੀ ਦੇਣ ਹੈ, ਪ੍ਰਕਿਰਤੀ ਨੂੰ ਆਪਣੇ ਅਨੁਕੂਲ ਕਰਨਾ, ਤੋ ਇਸ ਦੇ ਵਿੱਚੋਂ ਸੁੱਖ ਹਾਸਲ ਕਰਨਾ ਹੈ, ਦੁਨਿਆਵੀ ਲਾਭ ਹਾਸਲ ਕਰਨਾ ਹੈ। ਆਪਣੇ ਆਪ ਨੂੰ ਪਰਮਾਤਮਾ ਦੇ ਅਨੁਕੂਲ ਕਰਨਾ ਹੈ। ਪਰਮਾਤਮਾ ਮਹਾਰਸ ਹੈ, ਉਸ ਮਹਾਰਸ ਨੂੰ ਪ੍ਰਾਪਤ ਕਰਨਾ ਹੈ। ਪਰਮਾਤਮਾ ਮਹਾ ਆਨੰਦ ਹੈ, ਉਸ ਆਨੰਦ ਨੂੰ ਪ੍ਰਾਪਤ ਕਰਨਾ ਹੈ।
ਸਰੀਰਕ ਸੁੱਖ ਪਾ ਕੇ ਵੀ ਇੱਕ ਸਾਇੰਟਿਸਟ ਤੇ ਉਹਦੀ ਬਣੀ ਹੋਈ ਚੀਜ਼ਾਂ ਤੋਂ ਸੁੱਖ ਲੈਣ ਵਾਲੇ ਮਨੁੱਖ ਮਾਨਸਿਕ ਤਲ ਤੇ ਰੋਂਦੇ ਹੀ ਰਹਿੰਦੇ, ਪਿੱਟਦੇ ਹੀ ਰਹਿੰਦੇ। ਕਾਰ ਵੀ ਹੈ, ਘਰ ਦੇ ਵਿੱਚ ਫਰਿੱਜ ਵੀ ਹੈ, ਸਾਰਾ ਘਰ ਏਅਰ ਕੰਡੀਸ਼ਨ ਵੀ ਹੈ, ਪੰਖੇ ਵੀ ਨੇ, ਟੈਲੀਫੋਨ ਵੀ ਲੱਗਿਆ, ਟੀਵੀ ਵੀ ਲੱਗਿਆ, ਪਰ ਰੋਂਦੇ ਹੀ ਪਿੱਟਦੇ ਪਏ, ਰੋਂਦੇ ਹੀ ਪਿੱਟਦੇ। ਵਿਗਿਆਨ ਦੇ ਸਾਰੇ ਸਾਧਨ ਕੋਲ ਮੌਜੂਦ ਨੇ, ਸੁੱਖ ਸਾਰੇ ਕੋਲ ਮੌਜੂਦ ਨੇ, ਪਰ ਕੀਤਾ ਕੀ ਜਾਏ, ਮਨ ਦੇ ਤਲ ਤੇ ਬੇਚੈਨੀ, ਚਿੰਤਾਵਾਂ, ਪਰੇਸ਼ਾਨੀ। ਜਿਹਨੇ ਆਪਣੇ ਆਪ ਨੂੰ ਪਰਮਾਤਮਾ ਦੇ ਅਨੁਕੂਲ ਕਰ ਲਿਆ ਹੈ, ਮਹਾ ਆਨੰਦ, ਮਹਾਰਸ ਪ੍ਰਾਪਤ ਕਰ ਲਿਆ ਹੈ, ਹੋ ਸਕਦਾ ਹੈ ਇਹਦੇ ਕੋਲ ਚੰਗਾ ਭੋਜਨ ਖਾਣ ਨੂੰ ਨਾ ਹੋਵੇ, ਪਰ ਉਸਨੇ ਐਸਾ ਮਹਾ ਆਨੰਦ ਮਾਣ ਲਿਆ ਜਿਹਦੇ ਸਾਹਮਣੇ ਭੋਜਨ ਦਾ ਰਸ ਫਿੱਕਾ ਪੈ ਗਿਆ। ਭੋਜਨ ਸਿਰਫ ਸਰੀਰ ਦੀ ਲੋੜ ਰਹਿ ਗਈ, ਭੋਜਨ ਦਾ ਰਸ ਹੀ ਫਿੱਕਾ ਪੈ ਗਿਆ। ਬੜੇ ਧਿਆਨ ਨਾਲ ਸੁਣੋ। ਜਿਸ ਨੇ ਪਰਮਾਤਮਾ ਦੇ ਅਨੁਕੂਲ ਆਪਣੇ ਆਪ ਨੂੰ ਕਰਕੇ ਪਰਮਾਤਮਾ ਤੱਤ ਪ੍ਰਾਪਤ ਕਰ ਲਿਆ, ਭਾਵੇਂ ਉਹਦੇ ਕੋਲ ਇੰਦਰੀਆਂ ਦਾ ਰਸ ਨਾ ਹੋਵੇ, ਕਿਉਂਕਿ ਇੰਦਰੀਆਂ ਦੇ ਸਾਰੇ ਰਸ ਉਹਦੇ ਸਾਹਮਣੇ ਫਿੱਕੇ ਪੈ ਗਏ, ਕੁਝ ਵੀ ਨਹੀਂ, ਕੁਝ ਵੀ ਨਹੀਂ। ਭਾਵੇਂ ਪ੍ਰਕਿਰਤੀ ਨੂੰ ਆਪਣੇ ਅਨੁਕੂਲ ਕਰਕੇ ਇੰਦਰੀਆਂ ਦੇ ਸਾਰੇ ਰਸ ਮੌਜੂਦ ਨੇ, ਫਿਰ ਵੀ ਮਾਨਸਿਕ ਤਲ ਤੇ ਬੇਚੈਨੀ, ਪਰੇਸ਼ਾਨੀ, ਵਿਆਕੁਲਤਾ, ਦੁੱਖ, ਸੰਤਾਪ ਮੌਜੂਦ ਹੈ, ਜਿਹਦੇ ਨਾਲ ਇਹ ਸਾਰੇ ਸੁੱਖ ਵੀ ਦੁੱਖ ਬਣ ਜਾਂਦੇ। ਕੁਝ ਵੀ ਨਹੀਂ, ਕੁਝ ਵੀ ਨਹੀਂ। ਸਿਆਣੇ ਸੱਜਣ ਆਪ ਬੈਠੇ ਹੋ, ਸਤਸੰਗੀ ਹੋ। ਗੁਰਮੁਖ ਹਰ ਗੁਣ ਗਾਏ, ਹਿਰਦੇ ਰਸਨ ਰਸਾਏ। ਰਸਨਾ ਦੇ ਨਾਲ ਭਗਤ ਹਿਰਦੇ ਨੂੰ ਜੋੜਦਾ ਹੈ, ਆਪਣੀ ਭਾਵੁਕਤਾ ਨੂੰ ਜੋੜਦਾ ਹੈ। ਜ਼ਬਾਨ ਨਾਲ ਵਾਹਿਗੁਰੂ ਵਾਹਿਗੁਰੂ ਕਰੀ ਜਾ ਰਿਹਾ, ਹਿਰਦਾ ਜੋੜਿਆ ਨਹੀਂ, ਕੁਝ ਵੀ ਨਹੀਂ। ਅੱਖ ਨਾਲ ਦੇਖੀ ਜਾ ਰਿਹਾ, ਦੇਖੀ ਜਾ ਰਿਹਾ, ਬੁੱਧ ਨੂੰ ਜੋੜਿਆ ਨਹੀਂ, ਕੀ ਖਾਕ ਸਾਇੰਟਿਸਟ ਬਣੇਗਾ? ਕਿਸ ਤਰ੍ਹਾਂ ਬਣੇਗਾ? ਰਸਨਾ ਨਾਲ ਜਪੀ ਜਾ ਰਿਹਾ, ਜਪੀ ਜਾ ਰਿਹਾ, ਹਿਰਦਾ ਨਾਲ ਜੋੜਿਆ ਨਹੀਂ, ਕਿਸ ਤਰ੍ਹਾਂ ਭਗਤ ਬਣੇਗਾ? ਕਿਵੇਂ ਭਗਤ ਬਣੇਗਾ? ਤੇ ਮਨ ਕੀਤਾ ਭਾਵ, ਭਾਵ ਤੇ ਚਾਹੀਦਾ। ਮੈਂ ਜੋ ਅਰਜ਼ ਕੀਤੀ, ਬੁਨਿਆਦੀ ਗੱਲ ਕਹਿ ਦਿੱਤੀ ਹੈ ਗੁਰੂ ਰਾਮਦਾਸ ਜੀ, ਹਿਰਦੇ ਰਸਨ ਰਸਾਏ। ਰਸਨਾ ਦੇ ਨਾਲ ਹਿਰਦਾ ਨਹੀਂ ਜੁੜਿਆ, ਇਹ ਰਸਾਂ ਤੋਂ ਵਾਂਝਾ ਰਹਿ ਜਾਏਗਾ, ਆਨੰਦ ਤੋਂ ਵਾਂਝਾ ਰਹਿ ਜਾਏਗਾ। ਔਰ ਇਸਨੇ ਅੱਖ ਨਾਲ ਬੁੱਧ ਨੂੰ ਨਹੀਂ ਜੋੜਿਆ, ਪੱਲੇ ਕੱਖ ਵੀ ਨਹੀਂ ਪੈਣਾ, ਕੁਝ ਵੀ ਨਹੀਂ। ਅੱਖਾਂ ਤੇ ਪਸ਼ੂਆਂ ਕੋਲ ਵੀ ਹੈ, ਆਮ ਸਾਧਾਰਨ ਮਨੁੱਖਾਂ ਕੋਲ ਵੀ ਹੈ। ਅੱਖ ਨਾਲ ਜਿਤਨੀ ਬੁੱਧ ਜੋੜੇਗਾ, ਅੱਖਾਂ ਭਾਵੇਂ ਉੱਪਰ ਦੇਖਣ ਭਾਵੇਂ ਥੱਲੇ ਦੇਖਣ, ਉੱਪਰ ਵੇਖਣ, ਕਿਉਂਕਿ ਬੁੱਧ ਇਸਨੇ ਨਾਲ ਜੋੜੀ ਹੈ, ਤਾਂ ਇਹਨੂੰ ਗ੍ਰਹਿ, ਨਛੱਤਰ, ਤਾਰੇ, ਸਿਆਰਿਆਂ ਦੀ ਸਮਝ ਪੈ ਜਾਏਗੀ, ਉਹਨਾਂ ਦੀ ਹੋਂਦ ਦਾ ਬੋਧ ਹੋ ਜਾਏਗਾ, ਉੱਥੇ ਕੀ ਕੁਝ ਮਿਲ ਸਕਦਾ, ਉੱਥੇ ਕੀ ਕੁਝ ਹੈ, ਇਸ ਦਾ ਪਤਾ ਚੱਲ ਸਕਦਾ ਹੈ।
ਔਰ ਅੱਖਾਂ ਨੂੰ ਇਸਨੇ ਪਦਾਰਥ ਦੇ ਤਲ ਤੇ ਕੀਤਾ, ਜ਼ਮੀਨ ਦੇ ਵਿੱਚ ਕੀਤਾ। ਪਦਾਰਥ ਦੇ ਰਾਜ਼ ਨੂੰ ਸਮਝ ਕੇ ਉਸ ਨੂੰ ਆਪਣੇ ਅਨੁਕੂਲ ਕਰਕੇ ਇਹ ਬੇਸ਼ੁਮਾਰ ਆਪਣੀਆਂ ਲੋੜਾਂ ਦੀ ਪੂਰਤੀ ਕਰ ਲਏਗਾ, ਸੁੱਖ ਹਾਸਲ ਕਰ ਲਏਗਾ। ਅੱਜ ਵਿਗਿਆਨ ਚਰਮ ਸੀਮਾ ਤੇ ਹੈ। ਇੱਕ ਹੋਰ ਨੁਕਤਾ ਵੀ ਮੈਂ ਅਰਜ਼ ਕਰਦੇ ਹਾਂ, ਕਿਧਰੇ ਰਹਿ ਨਾ ਜਾਏ। ਵਿਗਿਆਨ ਸੀੜੀ ਦਰ ਸੀੜੀ ਚੜ੍ਹਦਾ ਹੈ। ਗਲੇਲੀਓ ਨੂੰ, ਨਿਊਟਨ ਨੂੰ, ਆਇਨਸਟਾਈਨ ਨੂੰ ਕੱਢ ਦਈਏ, ਇਹ ਹੋਣ ਹੀ ਨਾ, ਤੇ ਜ਼ੀਨਾ ਬਣਨਾ ਵੀ ਨਹੀਂ ਸੀ। ਪਹਿਲੀ ਸੀੜੀ, ਦੂਜੀ, ਤੀਜੀ, ਚੌਥੀ, ਪੰਜਵੀਂ, ਛੇਵੀਂ, ਵਿਗਿਆਨ ਇਸ ਤਰ੍ਹਾਂ ਵਿਕਾਸ ਕਰਦਾ ਹੈ, ਸੀੜੀ ਦਰ ਸੀੜੀ। ਗਿਆਨ ਸੀੜੀ ਦਰ ਸੀੜੀ ਨਹੀਂ ਹੈ। ਗਲੇਲੀਓ ਨਹੀਂ ਹੈ, ਆਇਨਸਟਾਈਨ ਨਹੀਂ ਹੈ, ਨਿਊਟਨ ਨਹੀਂ ਹੈ, ਉਸ ਖੋਜ ਨੂੰ ਅੱਗੇ ਤੋਰਨਾ ਬੜਾ ਔਖਾ ਹੋ ਜਾਏਗਾ, ਔਖਾ ਹੋ ਜਾਏਗਾ। ਉਹਨਾਂ ਸਾਰਿਆਂ ਨੂੰ ਆਧਾਰ ਬਣਾਉਣਾ ਪਏਗਾ। ਔਰ ਇੱਕ ਮਨੁੱਖ ਧਰਮ ਦੀ ਦੁਨੀਆ ਦੇ ਵਿੱਚ ਗਤੀ ਕਰਨਾ ਚਾਹੁੰਦਾ ਹੈ ਵੀ ਅਨਪੜ੍ਹ, ਕਿਸੇ ਨੂੰ ਨਹੀਂ ਪੜ੍ਹ ਸਕਦਾ, ਨਾ ਉਹ ਉਪਨਿਸ਼ਦਾਂ ਪੜ੍ਹ ਸਕਦਾ, ਨਾ ਵੇਦ, ਨਾ ਉਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਪੜ੍ਹ ਸਕਦਾ, ਨਾ ਭਾਈ ਗੁਰਦਾਸ ਨੂੰ, ਨਾ ਨੰਦ ਲਾਲ ਨੂੰ। ਨਹੀਂ ਪੜ੍ਹ ਸਕਦਾ ਉਹ ਕਬੀਰ ਨੂੰ, ਫਰੀਦ ਨੂੰ। ਲੇਕਿਨ ਫਿਰ ਵੀ ਅਗਰ ਰਸਨਾ ਦੇ ਨਾਲ ਭਾਵਨਾ ਜੁੜੀ ਹੈ, ਜੋ ਪ੍ਰਾਣੀ ਗੋਬਿੰਦ ਧਿਆਵੇ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੇ, ਪਰਮਗਤ।